ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ ਨਾਲ ਦੁਪੱਟੇ, ਸ਼ਰਟ, ਬਾਟਮ, ਸਾਰਾ ਸੂਟ ਦਾ ਕਾਟਨ ਦਾ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਇਹਨਾਂ ਦੀ। ਤੇ ਇਹ ਵਾਲੇ ਸੂਟ ਆਉਣਗੇ ਜੀ ਬਰਬਰੀ ਦੇ, ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ ਤੇ ਚੈੱਕ ਦੇ ਵਿੱਚ ਸਟੱਫ ਬਣਿਆ ਹੋਇਆ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਇਹਨਾਂ ਦੀ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹਦੇ ਨਾਲ ਤਿੰਨ ਮੀਟਰ ਦੀ ਫਰਾਕ ਆਏਗੀ ਜੀ ਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਟੈਬੀ ਸਿਲਕ ਦਾ ਫੈਬਰਿਕ ਰਹੇਗਾ ਤੇ ਇਹਨਾਂ ਦੇ ਉੱਪਰ ਪ੍ਰੋਪਰ ਹੈਂਡ ਵਰਕ ਹੈ ਤੇ ਇਹਨਾਂ ਦੀ ਵੀ ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਕੋਈ ਵੀ ਕਲਰ ਆਪਸ਼ਨ ਇਹਦੇ ਵਿੱਚੋਂ ਤੁਸੀਂ ਸਿਲੈਕਟ ਕਰਕੇ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ ਆ। ਇਹ ਵਾਲੇ ਵੀ ਸਟੱਫ ਪਿਓਰ ਕਾਟਨ ਰਹੇਗਾ ਜੀ, ਬਾਟਮ ਦੇ ਉੱਪਰ ਵਰਕ ਰਹੇਗਾ, ਦੁਪੱਟੇ ਮਲ ਕਾਟਨ ਦੇ ਰਹਿਣਗੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਸਾਰੇ ਸੂਟਾਂ ਦੀ। ਤੇ ਇਹ ਵਾਲਾ ਖੱਦਰ, ਪਿਓਰ ਖੱਦਰ ਦੀ ਸ਼ਰਟ ਰਹੇਗੀ, ਨਾਲ ਲਹਿੰਗਾ ਅਨਸਟਿਚ ਰਹੇਗਾ ਜੀ, ਨਾਲ ਚਨੌਨ ਦਾ ਦੁਪੱਟਾ ਰਹੇਗਾ। ਪ੍ਰੋਪਰ ਲੈਸ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ। ਇਹ ਵਾਲੇ ਬਰਬਰੀ ਦੇ ਸੂਟ ਆਉਣਗੇ ਜੀ, ਇਹਨਾਂ ਦੇ ਉੱਪਰ ਆਰੀ ਪਲੱਸ ਹੈਂਡ ਵਰਕ ਹੈ, ਨਾਲ ਪ੍ਰੋਪਰ ਦੁਪੱਟੇ ਰੈਡੀ ਨੇ। ਤੇ ਇਹ ਵਾਲੇ ਸੂਟ ਟੈਬੀ ਸਿਲਕ ਦੇ ਵਿੱਚ ਆਉਣਗੇ, sharara suit ਬਣੇ ਹੋਏ ਨੇ ਅਨਸਟਿਚ। ਇਹ ਵਾਲਾ ਸੂਟ ਪਿਓਰ ਕਰੇਪ ਦੇ ਵਿੱਚ ਰਹੇਗਾ, ਫਰੰਟ ਬੈਕ ਦੇ ਉੱਪਰ ਵਰਕ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਰਹੇਗੀ ਇਹਨਾਂ ਦੀ। ਤੇ ਤੁਸੀਂ ਇਹਨਾਂ ਦੇ ਵਿੱਚ ਸ਼ਰਾਰੇ ਆਪਾਂ ਸਾਰੇ ਐਡ ਕੀਤੇ ਹੋਏ ਆ ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਸਟਿਚ ਕਰਕੇ ਸੂਟ ਵੀ ਆਪਾਂ ਫੋਰਨ ਕੰਟਰੀਆਂ ਦੇ ਵਿੱਚ ਸੈਂਡ ਕਰਦੇ ਹਾਂ, ਤੁਸੀਂ ਆਰਡਰ ਕਰ ਸਕਦੇ ਹੋ। ਸ਼ਰਾਰੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਪਈ ਸੀ, ਇਸ ਕਰਕੇ ਆਪਾਂ ਐਡ ਕੀਤੇ ਆ। Thank you.